ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਆਪਾਂ ਵਿਚਾਰ ਕਰਾਂਗੇ ਮੂਲ ਮੰਤਰ ਸਾਹਿਬ ਦੇ ਪਾਠ ਦੇ ਉੱਪਰ। ਵੈਸੇ ਇਸ ਅਕੱਥ ਦਾ ਵਿਚਾਰ ਕੋਈ ਨਹੀਂ ਕਰ ਸਕਦਾ, ਪਰਮਾਤਮਾ ਖੁਦ ਹੀ ਕਰਾ ਸਕਦੇ ਹਨ ਤੇ ਗੁਰੂ ਨਾਨਕ ਦੇਵ ਸਾਹਿਬ ਕਿਰਪਾ ਕਰਨ ਤੇ ਆਪੇ ਹੀ ਵਿਚਾਰ ਕਰਾ ਲੈਣ, ਕਿਉਂਕਿ ਜੋ ਇਹ ਅਕੱਥ ਦਾ ਗਿਆਨ ਹੈ, ਇਸ ਦਾ ਕੋਈ ਅੰਤ ਨਹੀਂ ਪਾ ਸਕਦਾ, ਕਿਉਂਕਿ ਜੋ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਇਹ ਪੂਰੀ ਅਕੱਥ ਦੀ ਹੀ ਵਿਚਾਰ ਹੈ। ਇਹ ਕਿਉਂ ਚੌਥੇ ਪਦ ਦੇ ਵਿੱਚੋਂ ਆਈ ਹੋਈ ਬਾਣੀ ਹੈ, ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਇਹ ਧੁਰ ਕੀ ਬਾਣੀ ਹੈ। ਭਾਵ ਧੁਰ ਕੀ ਬਾਣੀ ਦਾ ਮਤਲਬ ਹੈ ਤੇ ਇਹ ਚੌਥੇ ਪਾਤਸ਼ਾਹ ਦੇ ਵਿੱਚੋਂ, ਸਹਿਜ ਦੇ ਵਿੱਚੋਂ ਸਾਡੇ ਗੁਰੂ ਸਾਹਿਬਾਨਾਂ ਨੇ ਇਸ ਬਾਣੀ ਨੂੰ ਇਕੱਤਰ ਕੀਤਾ ਹੈ। ਤੇ ਇਸ ਦੇ ਉੱਪਰ ਅੱਜ ਅਸੀਂ ਵਿਚਾਰ ਕਰਾਂਗੇ। ਪਹਿਲਾਂ ਮੂਲ ਮੰਤਰ ਦਾ ਪਾਠ ਤੇ ਫਿਰ ਉਸ 'ਤੇ ਆਪਾਂ ਵਿਚਾਰ ਕਰਦੇ ਹਾਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੇ ਹੁਣ ਦੇਖਦੇ ਹਾਂ, ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸ਼ੁਰੂਆਤ ਕੀਤੀ ਹੈ ਤਾਂ ਸ਼ੁਰੂਆਤ ਇੱਕ ਤੋਂ ਕੀਤੀ ਹੈ। ਗੁਰੂ ਸਾਹਿਬ ਨੇ ਜੋ ਇੱਕ ਲਿਖਿਆ ਹੈ, ਇੱਕ ਗਿਣਤੀ ਦਾ ਹੈ, ਕਿਉਂਕਿ ਸ਼ਬਦਾਂ ਵਿੱਚ ਨਾ ਲਿਖ ਕੇ ਅੰਕਾਂ ਵਿੱਚ ਇੱਕ ਲਿਖਿਆ ਹੈ। ਭਾਵ ਇਸ ਦੇ ਅਸੀਂ ਅਰਥ ਅਲੱਗ-ਅਲੱਗ ਨਹੀਂ ਕਰ ਸਕਦੇ। ਜੇ ਸ਼ਬਦਾਂ ਦੇ ਵਿੱਚ ਲਿਖਿਆ ਹੁੰਦਾ ਤੇ ਅਸੀਂ ਇਹਦੀਆਂ ਅਲੱਗ-ਅਲੱਗ ਤਿੰਨ ਸ਼ਕਤੀਆਂ ਬਣਾ ਦਿੰਦੇ, ਸਿਹਾਰੀ ਦੀ ਅਲੱਗ, ਈੜੀ ਦੀ ਅਲੱਗ ਤੇ ਕੱਕੇ ਦੀ ਅਲੱਗ ਸ਼ਕਤੀ ਬਣਾ ਦੇਣੀ ਸੀ। ਇਸ ਕਰਕੇ ਇਹ ਗਿਣਤੀ ਦਾ ਇੱਕ ਹੋਣ ਦੇ ਕਰਕੇ ਅਸੀਂ ਇਹਦੀ ਅਲੱਗ ਵਿਆਖਿਆ ਨਹੀਂ ਕਰ ਸਕਦੇ, ਇਸ ਨੂੰ ਇੱਕ ਹੀ ਬੋਲਿਆ ਜਾਊ। ਉਸ ਤੋਂ ਅੱਗੇ ਓੰਕਾਰ, ਭਾਵ ਉਹ ਪਰਮਾਤਮਾ ਸਰਬ ਵਿਆਪਕ ਹੈ, ਸਰਬ ਵਿਆਪਕ ਪਰਮਾਤਮਾ ਹੈ, ਇਸ ਕਰਕੇ ਉਹ ਇੱਕ ਰਸ ਹੈ। ਇੱਕ ਪਰਮਾਤਮਾ, ਉਹ ਪਰਮਾਤਮਾ ਇੱਕ ਹੈ ਤੇ ਉਹ ਸਰਬ ਵਿਆਪਕ ਹੈ। ਉਸ ਤੋਂ ਬਾਅਦ ਸਤਿ ਨਾਮ। ਸਤ ਤੇ ਨਾਮ ਦੋ ਅਲੱਗ-ਅਲੱਗ ਸ਼ਬਦ ਹਨ। ਜੋ ਇਹ ਸੱਤ ਸ਼ਬਦ ਹੈ, ਸੱਤ ਗੁਰਬਾਣੀ ਦੇ ਵਿੱਚ ਤਿੰਨ ਰੂਪਾਂ ਦੇ ਵਿੱਚ ਆਉਂਦਾ ਹੈ। ਇੱਕ ਆਉਂਦਾ ਹੈ ਸੱਸਾ ਤੱਤਾ, ਤੱਤੇ ਮੁਕਤੇ ਵਾਲਾ ਸੱਤ, ਜਿਸ ਦਾ ਮਤਲਬ ਹੈ ਗਿਣਤੀ।
ਜਿਸ ਤੋਂ ਮਤਲਬ ਹੈ, ਗਿਣਤੀ ਤੋਂ ਮਤਲਬ ਹੈ ਕਿ ਜਿਵੇਂ ਅਸੀਂ ਗਿਣਤੀ ਦੇ ਲਈ 1, 2, 3, 4, 5, 6, 7 ਬੋਲਦੇ ਹਾਂ, ਇਹੀ ਇਹਦਾ ਮਤਲਬ ਹੈ ਸੱਤ। ਕਿਉਂਕਿ ਸੱਤ ਜੋ ਦੂਸਰਾ ਸੱਤ ਆਉਂਦਾ ਹੈ ਸੱਸਾ ਤੱਤੇ ਨੂੰ ਔਂਕੜ, ਜਿਸ ਦਾ ਮਤਲਬ ਹੈ ਆਚਰਨ, ਚਰਿੱਤਰ। ਜਿਵੇਂ ਹੁਣ ਇਹ ਸੱਸਾ ਤੱਤੇ ਨੂੰ ਔਂਕੜ ਵਾਲਾ ਸੱਤ ਆਉਂਦਾ ਹੈ, ਜਿਵੇਂ ਅਸੀਂ ਪੜ੍ਹਦੇ ਹਾਂ ਸੱਤ ਸੰਤੋਖ, ਸੱਤ ਸੰਤੋਖ ਦੇ ਨਾਲ ਆਉਂਦਾ ਹੈ, ਇਹ ਆਚਰਨ ਵਾਚਕ ਹੈ। ਤੇ ਤੀਸਰਾ ਸੱਤ ਹੈ ਸੱਸਾ ਤੱਤੇ ਨੂੰ ਸਿਹਾਰੀ, ਉਸ ਦਾ ਮਤਲਬ ਹੈ ਕਿ ਸਦਾ ਕਾਇਮ ਰਹਿਣ ਵਾਲਾ। ਜੋ ਪਰਮਾਤਮਾ ਹੈ ਸਦਾ ਕਾਇਮ ਰਹਿਣ ਵਾਲਾ ਹੈ, ਉਹ ਸੱਚ ਹੈ। ਸੱਚ ਮਤਲਬ ਉਹ ਪਰਮਾਤਮਾ, ਪਰਮਾਤਮਾ ਹੀ ਸੱਚ ਹੈ। ਉਸ ਸੱਚ ਦੇ ਪੂਰੇ ਬ੍ਰਹਿਮੰਡ ਦੀ ਉਤਪਤੀ ਹੀ ਉਸ ਸੱਚ ਤੋਂ ਹੋਈ ਹੈ। ਉਹ ਸਦਾ ਕਾਇਮ ਰਹਿਣ ਵਾਲਾ ਹੈ। ਇਸ ਕਰਕੇ ਇਹ ਸ਼ਬਦ ਆਉਂਦਾ ਹੈ ਸਤ ਨਾਮ, ਸੱਸਾ ਤੱਤੇ ਨੂੰ ਬਿਹਾਰੀ ਵਾਲਾ, ਭਾਵ ਪਰਮਾਤਮਾ ਜੋ ਹੈ ਉਹ ਅਸੀਂ ਦੇਖਦੇ ਹਾਂ ਉਹ ਸਦਾ ਕਾਇਮ ਰਹਿਣ ਵਾਲਾ ਹੈ। ਤੇ ਜੋ ਨਾਮ ਦਾ ਮਤਲਬ ਹੈ ਪਰਮਾਤਮਾ ਦੇ ਮੁਖ ਦੀ ਆਵਾਜ਼, ਕਿਉਂਕਿ ਜਦੋਂ ਸ੍ਰਿਸ਼ਟੀ ਦੀ ਸਾਜਣਾ ਹੋਈ ਹੈ ਉਸ ਸਮੇਂ ਸਭ ਤੋਂ ਪਹਿਲਾਂ ਪਰ ਸੱਚ ਦੇ ਵਿੱਚੋਂ ਜੋ ਆਵਾਜ਼ ਉਤਪੰਨ ਹੋਈ ਉਹੀ ਨਾਮ ਹੈ। ਨਾਮ ਸ਼ਬਦ ਵੀ ਕਹਿ ਦਿੰਦੇ ਹਾਂ ਉਸਨੂੰ, ਨਾਮ ਵੀ ਕਹਿ ਦਿੰਦੇ ਹਾਂ ਤੇ ਤੂਰ ਵੀ ਕਹਿ ਦਿੰਦੇ ਹਾਂ। ਇਹਦਾ ਮਤਲਬ ਹੈ ਨਾਮ, ਪਰਮਾਤਮਾ ਦੇ ਮੁਖ ਦੀ ਆਵਾਜ਼। ਕਰਤਾ ਭਾਵ ਉਹ ਕਰਨ ਵਾਲਾ ਆਪ ਹੈ। ਕਰਤਾ ਪਰਮਾਤਮਾ ਖੁਦ ਹੈ, ਸਭ ਕੁਛ ਕਰਨ ਵਾਲਾ ਉਹੀ ਹੈ। ਕਰਤਾ ਪੁਰਖ ਭਾਵ ਉਹ ਆਪਣੇ ਰਚਨਾ ਰਚ ਕੇ, ਸ੍ਰਿਸ਼ਟੀ ਦੀ ਰਚਨਾ ਰਚ ਕੇ ਉਸਦੇ ਵਿੱਚ ਖੁਦ ਬਿਰਾਜਮਾਨ ਹੋ ਕਰ ਬੈਠ ਗਿਆ ਹੈ, ਉਸਦੇ ਵਿੱਚ ਬਿਰਾਜਮਾਨ ਹੈ। ਜੋ ਉਹ ਪਰਮਾਤਮਾ ਹੈ ਉਹ ਆਪਣੀ ਬਣਾਈ ਹੋਈ ਕਿਰਤ ਦੇ ਵਿੱਚ ਖੁਦ ਸਮਾਇਆ ਹੋਇਆ ਹੈ। ਜਿਵੇਂ ਹੁਣ ਇੱਕ ਮਿਸਤਰੀ ਕੋਈ ਬਿਲਡਿੰਗ ਜਾਂ ਮਸ਼ੀਨਰੀ ਬਣਾਉਂਦਾ ਹੈ, ਉਹ ਆਪਣੇ ਘਰ ਜਾ ਕੇ ਬੈਠ ਜਾਂਦਾ ਹੈ, ਉਸਦੇ ਵਿੱਚ ਨਹੀਂ ਬੈਠ ਸਕਦਾ। ਪਰ ਇਸ ਦੇ ਉਲਟ ਪਰਮਾਤਮਾ ਨੇ ਜੋ ਵੀ ਸ੍ਰਿਸ਼ਟੀ ਬਣਾਈ ਹੈ ਉਸ ਦੇ ਵਿੱਚ ਖੁਦ ਰਮਿਆ ਹੋਇਆ ਹੈ। ਜੋ ਪਰਮਾਤਮਾ ਹੈ ਉਸ ਦੇ ਵਿੱਚ ਸਮਾਇਆ ਹੋਇਆ ਹੈ, ਆਪਣੀ ਰਚਨਾ ਦੇ ਵਿੱਚ ਆਪ ਸਮਾ ਕਰ ਬੈਠਾ ਹੈ ਪਰਮਾਤਮਾ ਆਪਣੀ। ਉਸ ਤੋਂ ਬਾਅਦ ਕਰਤਾ ਪੁਰਖ ਨਿਰਭਉ ਸ਼ਬਦ ਹੈ ਭਉ, ਭਉ ਦਾ ਮਤਲਬ ਹੈ ਡਰ। ਨਿਰਭਉ ਭਾਵ ਡਰ ਤੋਂ ਰਹਿਤ।
ਕਿਉਂਕਿ ਕੋਈ ਇੱਕ ਵੱਡਾ ਇਨਸਾਨ ਤੋਂ ਛੋਟਾ ਇਨਸਾਨ ਹਮੇਸ਼ਾ ਡਰਦਾ ਹੈ। ਜਿਵੇਂ ਇੱਕ ਵੱਡੇ ਅਫਸਰ ਤੋਂ ਛੋਟਾ ਅਫਸਰ ਡਰਦਾ ਹੈ, ਵੱਡੇ ਮੰਤਰੀ ਤੋਂ ਛੋਟਾ ਮੰਤਰੀ ਡਰਦਾ ਹੈ, ਅਤੇ ਇਸੇ ਤਰ੍ਹਾਂ ਭਾਵ ਉਹ ਸਾਡੇ ਅੰਦਰ ਡਰ ਬਣਿਆ ਹੋਇਆ ਹੈ, ਆਪ ਤੋਂ ਵੱਡੇ ਦਾ ਡਰ। ਇੱਥੇ ਹੈ ਨਿਰਭਉ, ਭਾਵ ਪਰਮਾਤਮਾ ਤੋਂ ਵੱਡਾ ਕੋਈ ਨਹੀਂ ਹੈ। ਇਸ ਕਰਕੇ ਉਸ ਨੂੰ ਕਿਸੇ ਦਾ ਵੀ ਡਰ ਨਹੀਂ, ਕਿਉਂਕਿ ਸਭ ਕੁਛ ਬਣਾਉਣ ਵਾਲਾ ਉਹ ਖੁਦ ਹੈ। ਉਹ ਨਿਰਵੈਰ ਹੈ, ਉਹ ਨਿਰਭਉ ਹੈ ਅਤੇ ਇਸ ਕਰਕੇ ਉਹ ਭਉ ਤੋਂ, ਡਰ ਤੋਂ ਰਹਿਤ ਹੈ। ਅਤੇ ਉਸ ਤੋਂ ਬਾਅਦ ਨਿਰਵੈਰ। ਵੈਰ ਦਾ ਮਤਲਬ ਹੁੰਦਾ ਦੁਸ਼ਮਣੀ। ਨਿਰਵੈਰ ਦੁਸ਼ਮਣੀ ਤੋਂ ਰਹਿਤ, ਕਿਉਂਕਿ ਦੁਸ਼ਮਣੀ ਜਾਂ ਵੈਰ ਹੁੰਦਾ ਉਹ ਬਰਾਬਰ ਵਾਲੇ ਦੇ ਨਾਲ ਹੋ ਸਕਦਾ ਹੈ। ਪਰਮਾਤਮਾ ਦਾ ਸ਼ਰੀਕ ਕੋਈ ਨਹੀਂ ਹੈ, ਉਸਦਾ ਬਰਾਬਰ ਦਾ ਕੋਈ ਨਹੀਂ ਹੈ। ਇਸ ਕਰਕੇ ਉਹ ਕਿਸੇ ਨਾਲ ਵੈਰ ਕਰ ਹੀ ਨਹੀਂ ਸਕਦਾ, ਉਹ ਨਿਰਵੈਰ ਹੈ। ਕਿਉਂਕਿ ਜਿਸ ਦੇ ਬਰਾਬਰ ਦਾ ਹੀ ਕੋਈ ਨਹੀਂ, ਉਹ ਵੈਰ ਕਿਸ ਨਾਲ ਕਰੇਗਾ? ਕਿਉਂਕਿ ਉਸਦੀਆਂ ਹੁਣ ਇੱਕ ਦੇਖਦੇ ਹਾਂ ਅਸੀਂ, ਮੰਨ ਲਓ ਕੋਈ ਕਾਰੀਗਰ ਹੈ, ਉਸ ਤੋਂ ਛੋਟੀਆਂ ਛੋਟੀਆਂ ਐਟਮਾਂ ਖੇਡਾਂ ਬਣਾ ਲੈਂਦਾ ਹੈ, ਉਸ ਤੋਂ ਉਹ ਕਿਵੇਂ ਡਰੂਗਾ? ਇਸ ਕਾਰਨ ਪਰਮਾਤਮਾ ਨੇ ਸਾਨੂੰ ਖੁਦ ਬਣਾਇਆ ਹੋਇਆ ਹੈ ਅਤੇ ਉਹ ਕਿਵੇਂ ਡਰ ਸਕਦਾ ਹੈ? ਉਹ ਨਿਰਵੈਰ ਹੈ। ਫਿਰ ਦੇਖਦੇ ਹਾਂ ਅਕਾਲ ਮੂਰਤ। ਅਕਾਲ ਸ਼ਬਦ ਹੈ ਕਾਲ। ਕਾਲ ਦਾ ਮਤਲਬ ਹੈ ਜੋ ਕਿ ਅਸੀਂ ਦੇਖਦੇ ਹਾਂ, ਜਿਵੇਂ ਸ਼ਬਦ ਆਉਂਦਾ, ਖੰਡ ਪਾਤਾਲ ਦੀਪ ਸਭ ਲੋਆ, ਸਭ ਕਾਲੈ ਬਸ ਆਪ ਪ੍ਰਭ ਕੀਆ। ਇਸ ਕਾਲ ਦੀ ਗੱਲ ਹੋ ਰਹੀ ਹੈ। ਇਹ ਜੋ ਖੰਡ ਪਤਾਲ ਸਭ ਕਾਲ ਦੇ ਅੰਦਰ ਕੀਤੇ ਹੋਏ ਹਨ ਪਰਮਾਤਮਾ ਨੇ। ਇਹ ਜੋ ਕਾਲ ਹੈ, ਪਰਮਾਤਮਾ ਨੇ ਖੁਦ ਕਾਲ ਨੂੰ ਪੈਦਾ ਕੀਤਾ ਹੈ ਅਤੇ ਇਸ ਕਰਕੇ ਪਰਮਾਤਮਾ ਅਕਾਲ ਹੈ, ਕਾਲ ਤੋਂ ਰਹਿਤ ਹੈ। ਉਹਦਾ ਕਾਲ ਦਾ, ਸਮੇਂ ਦਾ ਉਸ ਦੇ ਉੱਤੇ, ਪਰਮਾਤਮਾ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ। ਇਸ ਕਰਕੇ ਉਹ ਅਕਾਲ ਹੈ। ਮੂਰਤ, ਅਕਾਲ ਮੂਰਤ। ਮੂਰਤ ਭਾਵ ਮੂਰਤੀ, ਪਰਮਾਤਮਾ ਦੀ ਮੂਰਤੀ ਬਣਾਈ ਹੀ ਨਹੀਂ ਜਾ ਸਕਦੀ, ਉਹਨੂੰ ਥਾਪਿਆ ਨਹੀਂ ਜਾ ਸਕਦਾ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਭਾਵ ਉਹਨੂੰ ਨਾ ਤਾਂ ਥਾਪਿਆ, ਬਣਾਇਆ ਨਹੀਂ ਜਾ ਸਕਦਾ। ਪਰਮਾਤਮਾ ਦੀ ਕੋਈ ਮੂਰਤੀ ਬਣਾਈ ਹੀ ਨਹੀਂ ਜਾ ਸਕਦੀ, ਕਿਉਂਕਿ ਮੂਰਤੀ ਉਸ ਦੀ ਬਣਾਈ ਜਾ ਸਕਦੀ ਆ ਜਿਸ ਦੀ ਕੋਈ ਸ਼ਕਲ, ਰੰਗ, ਰੂਪ ਦ੍ਰਿਸ਼ਟਮਾਨ ਅਕਾਲ ਦੇ ਵਿੱਚ ਹੋਵੇਗਾ। ਪਰਮਾਤਮਾ ਜੋਤ ਸਰੂਪ ਹੈ। ਇੱਕ ਜੋਤ ਸਰੂਪ ਪਰਮਾਤਮਾ ਦੀ ਕੋਈ ਵੀ ਮੂਰਤੀ ਨਹੀਂ ਬਣਾਈ ਜਾ ਸਕਦੀ।
ਉਸ ਤੋਂ ਬਾਅਦ ਅਜੂਨੀ। ਅਜੂਨੀ, ਜਿਵੇਂ ਹੁਣ ਅਸੀਂ ਦੇਖਦੇ ਹਾਂ ਜੂਨੀ ਸ਼ਬਦ, ਜੂਨੀ ਦਾ ਮਤਲਬ ਹੈ ਜੂਨਾਂ ਦੇ ਵਿੱਚੋਂ। ਅਸੀਂ ਕਹਿ ਦਿੰਦੇ ਹਾਂ ਇਹ ਫਲਾਨੀ ਜੂਨ ਦੇ ਵਿੱਚੋਂ ਆਇਆ, ਉਹ ਫਲਾਨੀ ਜੂਨ ਦੇ ਵਿੱਚ ਗਿਆ, ਇਹ ਹੋ ਗਈ ਜੂਨ। ਅਸੀਂ ਜੂਨ ਦੇ ਵਿੱਚ ਰਹਿੰਦੇ ਹਾਂ। ਅਜੂਨੀ ਭਾਵ ਜੋ ਪਰਮਾਤਮਾ ਹੈ, ਉਹ ਕਦੇ ਵੀ ਕਿਸੇ ਜੂਨੀ ਦੇ ਵਿੱਚ ਨਹੀਂ ਆਉਂਦਾ। ਉਹ ਅਜੂਨੀ ਹੈ, ਉਹ ਜੂਨਾਂ ਤੋਂ ਰਹਿਤ ਹੈ। ਉਹ ਕਦੇ ਵੀ ਜਨਮ ਨਹੀਂ ਲੈਂਦਾ ਤੇ ਨਾ ਹੀ ਮਰਦਾ ਹੈ। ਕਿਸੇ ਵੀ ਜੂਨੀ ਦੇ ਵਿੱਚ ਜਨਮ ਧਾਰ ਕੇ ਕਿਸੇ ਸਰੀਰ ਦੇ ਰੂਪ ਵਿੱਚ ਪਰਮਾਤਮਾ ਨਹੀਂ ਆਉਂਦਾ। ਉਹ ਜੂਨਾਂ ਤੋਂ ਰਹਿਤ ਹੈ, ਇਸ ਕਰਕੇ ਉਹ ਅਜੂਨੀ ਹੈ। ਸੈਭੰ। ਸੈਭੰ ਜਦੋਂ ਆਉਂਦਾ ਹੈ, ਇਹਦਾ ਮਤਲਬ ਹੈ ਉਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ। ਜਿਵੇਂ ਸਾਡੇ ਮਾਤਾ ਪਿਤਾ ਹੁੰਦੇ ਹਨ, ਅਸੀਂ ਮਾਤਾ ਪਿਤਾ ਤੋਂ ਪੈਦਾ ਹੁੰਦੇ ਹਾਂ ਸਭ ਜੀਵ, ਪਰ ਪਰਮਾਤਮਾ ਦਾ ਕੋਈ ਵੀ ਮਾਤਾ ਪਿਤਾ ਨਹੀਂ ਹੈ। ਉਸ ਦਾ ਪ੍ਰਕਾਸ਼ ਸੁਤੇ ਪ੍ਰਕਾਸ਼ ਹੈ, ਉਹ ਆਪਣੇ ਆਪ ਤੋਂ ਹੀ ਪ੍ਰਕਾਸ਼ਮਾਨ ਹੋਇਆ ਹੈ। ਉਹਦਾ ਕੋਈ ਨਾ ਮਾਤਾ ਹੈ ਤੇ ਨਾ ਹੀ ਪਿਤਾ ਹੈ। ਮਾਤਾ ਪਿਤਾ ਉਸਦਾ ਹੁੰਦਾ ਹੈ ਜੋ ਜਨਮ ਲੈਂਦਾ ਹੈ। ਪਰਮਾਤਮਾ ਕੋਈ ਜਨਮ ਲੈਣ ਵਾਲਾ ਨਹੀਂ ਹੈ, ਉਹ ਜਨਮ ਨਹੀਂ ਲੈਂਦਾ। ਗੁਰ ਪ੍ਰਸਾਦ। ਉਸ ਤੋਂ ਬਾਅਦ ਗੁਰ ਪ੍ਰਸਾਦ, ਜਦੋਂ ਹੁਣ ਪ੍ਰਸਾਦ ਸ਼ਬਦ ਆ ਗਿਆ, ਇਹ ਵੀ ਗੁਰਬਾਣੀ ਦੇ ਵਿੱਚ ਤਿੰਨ ਰੂਪਾਂ ਦੇ ਵਿੱਚ ਆਉਂਦਾ ਹੈ। ਜਦੋਂ ਅਸੀਂ ਦੇਖਦੇ ਹਾਂ ਗੁਰ ਪ੍ਰਸਾਦ ਆਉਂਦਾ ਹੈ, ਇੱਕ ਦੱਦਾ ਮੁਕਤੇ ਨਾਲ ਆਉਂਦਾ ਹੈ, ਇੱਕ ਦੱਦੇ ਨੂੰ ਔਂਕੜ ਨਾਲ ਆਉਂਦਾ ਹੈ ਤੇ ਇੱਕ ਦੱਦੇ ਨੂੰ ਸਿਹਾਰੀ ਨਾਲ ਆਉਂਦਾ ਹੈ। ਇਹਦਾ ਸਭ ਦਾ ਅਰਥ ਅਲੱਗ-ਅਲੱਗ ਹੈ। ਜਿਵੇਂ ਅਸੀਂ ਹੁਣ ਦੇਖਦੇ ਹਾਂ ਪ੍ਰਸਾਦ ਦੱਦੇ ਨੂੰ ਔਂਕੜ ਵਾਲਾ, ਪਰ ਉਸ ਦਾ ਮਤਲਬ ਹੈ ਕਿਰਪਾ। ਜਿਵੇਂ ਹੁਣ ਅਸੀਂ ਦੇਖਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ 1143 ਅੰਗ ਦੇ ਉੱਪਰ ਇੱਕ ਸ਼ਬਦ ਹੈ, ਪੰਕਤੀ ਹੈ, ਗੁਰ ਪੂਰਾ ਪੂਰਾ ਪ੍ਰਸਾਦ, ਉਹਦੇ ਦੱਦਾ ਮੁਕਤਾ ਹੈ। ਉਹਦਾ ਮਤਲਬ, ਪ੍ਰਸਾਦ ਦਾ ਮਤਲਬ, ਦੱਦੇ ਮੁਕਤੇ ਵਾਲੇ ਦਾ ਮਤਲਬ ਹੈ ਕਿ ਜੋ ਇਹ ਹੈ, ਇਹਦਾ ਮਤਲਬ ਹੈ ਕਿਰਪਾ। ਤੇ ਇੱਕ ਦੱਦਾ, ਹਾਂ, ਦੱਦੇ ਨੂੰ ਔਂਕੜ ਵਾਲੇ ਦਾ ਜੋ ਹੈ ਮਤਲਬ ਹੈ ਕਿਰਪਾ। ਤੇ ਜੋ ਦੱਦਾ ਮੁਕਤਾ ਵਾਲਾ ਹੈ, ਉਸਦਾ ਮਤਲਬ ਹੈ ਰਹਿਮਤ। ਤੇ ਦੱਦੇ ਸਿਹਾਰੀ ਨੂੰ ਜੋ ਪ੍ਰਸਾਦ ਲੱਗਿਆ ਹੈ, ਉਸ ਦਾ ਮਤਲਬ ਹੈ ਗੁਰੂ ਦੀ ਕਿਰਪਾ ਦੁਆਰਾ।
ਜਿਵੇਂ ਦੱਦਾ ਮੁਕਤਾ ਰਹਿਮਤ ਮਿਹਰ ਸਦਕਾ। ਜਿਵੇਂ ਹੁਣ ਅਸੀਂ ਇੱਕ ਪੰਕਤੀ ਪੜ੍ਹੀ ਸੀ, ਗੁਰ ਪੂਰਾ ਪੂਰਾ ਪ੍ਰਸਾਦ। ਇਹ ਦੱਦੇ ਨੂੰ ਮੁਕਤੇ ਵਾਲਾ ਹੈ। ਦੱਦਾ ਮੁਕਤਾ ਭਾਵ ਦੱਦੇ ਨੂੰ ਕੋਈ ਵੀ ਲਗਾ ਮਾਤਰਾ ਨਹੀਂ ਲੱਗੀ। ਤੇ ਦੂਸਰਾ ਜੋ ਦੱਦੇ ਨੂੰ ਔਂਕੜ ਵਾਲਾ ਹੈ, ਉਹਦਾ ਮਤਲਬ ਹੈ ਕਿਰਪਾ। ਜਿਵੇਂ ਹੁਣ ਅਸੀਂ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਪੜ੍ਹਦੇ ਹਾਂ, ਜਿਹ ਪ੍ਰਸਾਦ ਸਤੀ ਅੰਮ੍ਰਿਤ ਖਾਏ, ਕਿੰਨੇ ਵਾਰੀ ਹੀ ਜਿਹ ਪ੍ਰਸਾਦ, ਜਿਹ ਪ੍ਰਸਾਦ ਸ਼ਬਦ ਆ ਰਿਹਾ ਹੈ। ਇਹ ਜਦੋਂ ਅਸੀਂ ਦੇਖਦੇ ਹਾਂ, ਦੱਦੇ ਨੂੰ ਸਿਹਾਰੀ ਵਾਲਾ ਹੈ, ਜਿਹਦਾ ਮਤਲਬ ਹੈ ਕਿਰਪਾ ਦੁਆਰਾ। ਇਸ ਕਾਰਨ ਜੋ ਪਰਮਾਤਮਾ ਨੂੰ ਅਸੀਂ ਪ੍ਰਾਪਤ ਕਿਵੇਂ ਕਰ ਸਕਦੇ ਹਾਂ? ਪਰਮਾਤਮਾ ਨੂੰ ਗੁਰੂ ਦੀ ਕਿਰਪਾ ਦੁਆਰਾ ਹੀ ਅਸੀਂ ਕਿਰਪਾ ਨਾਲ ਪ੍ਰਾਪਤ ਕਰ ਸਕਦੇ ਹਾਂ। ਗੁਰੂ ਕਿਰਪਾ ਕਰਨ ਤਾਂ ਅਸੀਂ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹਾਂ। ਇਹ ਮੂਲ ਮੰਤਰ ਦੀ ਵਿਚਾਰ ਕਰਦੇ ਸਮੇਂ ਇੱਕ ਨਹੀਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਗਈਆਂ ਹੋਣਗੀਆਂ। ਗੁਰੂ ਤੇ ਸੰਗਤ ਬਖਸ਼ਣਯੋਗ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।